ਇਹ ਸੇਵਾ ਸ਼ੁਰੂ ਕਰਨ ਦਾ ਮਕਸਦ ਖਾਲੀ ਦੁੱਧ ਪਿਆਣਾ ਨਹੀਂ ਹੈ। ਜਿਹੜਾ ਸੱਚਾ ਔਰ ਸੁੱਚਾ ਇਤਿਹਾਸ ਨੌਜਵਾਨਾਂ ਤੱਕ ਪਹੁੰਚਾਣਾ ਹਿੰਦੂ ਨਿਆਂਪੀਠ ਦਾ ਮਕਸਦ ਹੈ। ਜਿਸਲੇ 17ਵੀਂ ਸ਼ਤਾਬਦੀ ਦੇ ਵਿੱਚ ਸਾਹਿਬਜ਼ਾਦਾ ਜੋਰਾਵਰ ਸਿੰਘ ਜੀ, ਸਾਹਿਬਜ਼ਾਦਾ ਫਤਿਹ ਸਿੰਘ ਜੀ ਔਰ ਮਾਤਾ ਗੁਜਰ ਕੌਰ ਜੀ ਸਰਹੰਦ ਦੇ ਨਵਾਬ ਦੀ ਕੈਦ ਦੇ ਵਿੱਚ ਸੀਗੇ, ਉਹਨਾਂ ਨੂੰ ਅਣਗਿਣਤ ਤਸੀਹੇ ਦਿੱਤੇ ਜਾ ਰਹੇ ਸੀ। ਉਸ ਵੇਲੇ ਮੋਤੀ ਰਾਮ ਮਹਿਰਾ ਜੀ, ਜਿਹੜੇ ਨਵਾਬ ਦੇ EMPLOYEE ਸੀਗੇ, ਪਹਿਰੇਦਾਰਾਂ ਨੂੰ ਰਿਸ਼ਵਤ ਦੇ ਕੇ ਗਰਮ ਦੁੱਧ ਦੀ ਸੇਵਾ ਪਹੁੰਚਾ ਰਹੇ ਸੀ ਸਾਹਿਬਜ਼ਾਦਿਆਂ ਨੂੰ, ਮਾਤਾ ਗੁਜਰ ਕੌਰ ਜੀ ਨੂੰ। ਇੱਕ ਗੱਲ ਨੋਟ ਕਰਨ ਵਾਲੀ ਹੈ, ਜੇ ਉਸ ਵੇਲੇ ਦਸੰਬਰ ਦੀ ਠੰਡੀ ਰਾਤਾਂ 'ਚ ਅਗਰ ਸਾਹਿਬਜ਼ਾਦਿਆਂ ਨੂੰ, ਮਾਤਾ ਗੁਜਰ ਕੌਰ ਜੀ ਨੂੰ ਗਰਮ ਦੁੱਧ ਦੀ ਸੇਵਾ ਨਾ ਹੁੰਦੀ ਤਾਂ ਕੀ ਉਹ ਆਪਣੇ ਸਟੈਂਡ ਦੇ ਉੱਤੇ ਕਾਇਮ ਰਹਿ ਪਾਉਂਦੇ? ਨਹੀਂ ਰਹਿ ਪਾਉਂਦੇ। ਇਸ ਕਰਕੇ ਜਿਸਲੇ 3 ਦਿਨ ਬਾਅਦ ਮੋਤੀ ਰਾਮ ਮਹਿਰਾ ਜੀ ਬਾਰੇ ਨਵਾਬ ਨੂੰ ਸੂਚਨਾ ਪਹੁੰਚੀ ਤਾਂ ਉਹਨੇ ਮੋਤੀ ਰਾਮ ਮਹਿਰਾ ਜੀ, ਉਹਨਾਂ ਦੀ ਧਰਮ ਪਤਨੀ, ਉਹਨਾਂ ਦੇ 4 ਸਾਲ ਦੇ ਬੱਚੇ ਔਰ ਮਾਤਾ ਜੀ ਨੂੰ ਕੈਦ ਕਰਕੇ ਜਿੰਦਾ ਕੋਹਲੂ ਦੇ ਵਿੱਚ ਸ਼ਹੀਦ ਕੀਤਾ। ਔਰ ਐਸੇ ਮਹਾਂਪੁਰਸ਼ਾਂ ਦਾ ਤਿਆਗ ਔਰ ਕੁਰਬਾਨੀ ਉਹਨਾਂ ਲੋਕਾਂ ਤੱਕ ਪਹੁੰਚੇ ਜਿਹੜੇ ਲੋਕ 1984 ਤੋਂ ਬਾਅਦ ਪੈਦਾ ਹੋ ਕੇ ਸੋਸ਼ਲ ਮੀਡੀਆ ਦੇ ਪ੍ਰਭਾਵ ਦੇ ਤਹਿਤ ਹਿੰਦੂ ਔਰ ਸਿੱਖਾਂ ਨੂੰ ਅਲੱਗ-ਅਲੱਗ ਸਮਝਦੇ ਨੇ। ਹਿੰਦੂ ਔਰ ਸਿੱਖ ਇੱਕ ਮਾਂ ਦੇ ਜਾਏ ਨੇ, ਨਹੁੰ ਮਾਸ ਦਾ ਰਿਸ਼ਤਾ ਹੈ। ਸਿੱਖ ਪੰਥ ਦੀ ਸਥਾਪਨਾ ਦੇ ਵਿੱਚ ਹਿੰਦੂਆਂ ਨੇ ਬਰਾਬਰ ਕੁਰਬਾਨੀ ਔਰ ਤਿਆਗ ਕੀਤਾ ਹੋਇਆ। ਹਿੰਦੂ ਨਿਆਂਪੀਠ ਉਸ ਵਿਚਾਰਧਾਰਾ ਦੇ ਖਿਲਾਫ ਹਮੇਸ਼ਾ ਤੋਂ ਡਟ ਕੇ ਚੱਲਦੀ ਹੈ ਜਿਹੜੀ 1967 ਦੇ ਵਿੱਚ ਭਾਸ਼ਾ ਦੇ ਆਧਾਰ ਤੇ ਜਿਸਲੇ ਪੰਜਾਬੀ ਸੂਬਾ ਬਣਿਆ ਸੀ ਤਾਂ ਇੱਕ ਧਰਮ ਵਿਸ਼ੇਸ਼ ਦਾ ਇਸ ਰਾਜ ਨੂੰ ਦੱਸਣ ਦਾ ਜਿਹੜਾ ਪ੍ਰਯਾਸ ਹੋਇਆ, ਜਿਹੜਾ ਅਨਿਆਏ ਹਿੰਦੂ ਸਮਾਜ ਦੇ ਯੋਗਦਾਨ ਦੇ ਪ੍ਰਤੀ ਲੰਬੇ ਸਮੇਂ ਤੋਂ ਹੋ ਰਿਹਾ ਇਤਿਹਾਸਕਾਰਾਂ ਵੱਲੋਂ, ਉਸ ਫਰਜ਼ੀ ਇਤਿਹਾਸ ਦੇ ਖਿਲਾਫ ਇਹ ਇੱਕ ਪ੍ਰਯਾਸ ਹੈ ਸਹੀ ਰੋਸ਼ਨੀ ਲੋਕਾਂ ਤੱਕ ਪਹੁੰਚਾਉਣ ਦਾ, ਨੌਜਵਾਨਾਂ ਤੱਕ ਪਹੁੰਚਾਉਣ ਦਾ, ਤਾਂ ਕਿ ਜਿਹੜੇ ਅੰਤਰਰਾਸ਼ਟਰੀ ਤਾਕਤਾਂ ਔਰ ਪਾਕਿਸਤਾਨ ਪ੍ਰਸਤ ਲੋਕ ਹਿੰਦੂ ਸਿੱਖਾਂ ਦੇ ਵਿੱਚ ਪਾੜ ਪਾਉਣ ਦੀ ਕੋਸ਼ਿਸ਼ ਕਰਦੇ ਨੇ।